ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਇਹ ਤੁਸੀਂ ਬਿਲਕੁਲ ਅਖਬਾਰਾਂ ਵਿੱਚ ਸੁਣਿਆ ਹੈ ਜਾਂ ਤੁਸੀਂ ਗਰੁੱਪਾਂ ਦੇ ਵਿੱਚ ਸੁਣਿਆ ਹੈ, ਤਾਂ ਬਿਲਕੁਲ ਇਹ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਹੈ, ਬਿਲਕੁਲ ਸਿੱਧੀਆਂ ਹੁੰਦੀਆਂ ਨਜ਼ਰ ਆਉਂਦੀਆਂ ਹੈ। ਤਾਂ ਬਿਲਕੁਲ ਜਿਵੇਂ ਤੁਸੀਂ ਪਿਛਲੀਆਂ ਭਰਤੀਆਂ ਦੇਖੀਆਂ, 41 ਕਾਰਡ ਤੁਸੀਂ ਜਿਹੜੀ ਭਰਤੀ ਦੇਖੀ ਸੀ, ਉਹ ਬਿਲਕੁਲ ਇਸੇ ਤਰ੍ਹਾਂ ਹੋ ਨਿਕਲੀ ਸੀ। ਉਹਦੇ ਵਿੱਚ ਲਗਾਤਾਰ ਜਿਹੜਾ ਟੈਂਕੀ ਦਾ ਸੰਘਰਸ਼ ਸੀ, ਬਿਲਕੁਲ ਲੰਬਾ ਸਮਾਂ ਆਪਾਂ ਗੁਜ਼ਾਰਿਆ। ਪਾਣੀ ਬਿਲਕੁਲ ਬਾਰਿਸ਼ ਦੇ ਵਿੱਚ ਆਪਾਂ ਲਗਾਤਾਰ 8 ਤੋਂ 10 ਦਿਨ ਉੱਪਰ ਬੈਠੇ ਰਹੇ। ਤਾਂ ਬਿਲਕੁਲ ਭਰਤੀ ਸਰਕਾਰ ਦੇਣ ਦੇ ਵਿੱਚ ਬਿਲਕੁਲ ਕਾਮਯਾਬ ਆਪਾਂ ਹੋਏ ਸੀ। ਤਾਂ ਸਰਕਾਰ ਕਿਤੇ ਨਾ ਕਿਤੇ ਮੰਨੀ ਸੀ। ਤਾਂ ਪਹਿਲਾਂ ਇੱਦਾਂ ਹੀ ਬੋਲਦੀ ਹੁੰਦੀ ਸੀ ਵੀ ਸਾਡੇ ਕੋਲ ਪੋਸਟਾਂ ਨਹੀਂ ਹੈਗੀਆਂ ਜਾਂ ਬੈਕਲੌਗ ਦੀਆਂ ਪੋਸਟਾਂ ਹੈਗੀਆਂ। ਤਾਂ ਸਰਕਾਰ ਬਿਲਕੁਲ ਪੋਸਟਾਂ ਦੇ ਕੇ ਬਿਲਕੁਲ ਆਪਾਂ ਥੱਲੇ ਉਤਰੇ ਸੀ ਉਸੇ ਦਿਨ। ਤਾਂ ਉਸੇ ਤਰ੍ਹਾਂ ਆਪਾਂ ਲਗਾਤਾਰ ਆਪਣੀ ਜਿਹੜੀ ਸੰਘਰਸ਼ ਹੈ ਆਪਣਾ, ਲਗਾਤਾਰ ਉਸ ਸੰਘਰਸ਼ ਦੇ ਹਿੱਸੇ ਲਗਾਤਾਰ ਜਿੱਥੇ ਵੀ ਹੋਇਆ ਹੈ, ਜਾਂ ਕੱਲ੍ਹ ਆਪਾਂ ਜਿਵੇਂ ਮੀਟਿੰਗ ਆਪਣੀ ਮੁਲਤਵੀ ਹੋਈ ਸੀ 14 ਤਰੀਕ ਵਾਲੀ, 14 ਅਕਤੂਬਰ ਦੀ ਮੀਟਿੰਗ ਜਿਹੜੀ ਰੱਖੀ ਹੋਈ ਸੀ ਸਰਕਾਰ ਵੱਲੋਂ, ਫਾਈਨਾਂਸ ਮਿਨਿਸਟਰ ਜਿਹੜੇ ਆਪਣੇ ਵਿੱਤ ਵਿਭਾਗ ਦੇ ਹਰਪਾਲ ਸਿੰਘ ਚੀਮਾ, ਉਹਨਾਂ ਨਾਲ ਆਪਣੀ ਮੀਟਿੰਗ ਸੀ। ਸਬ ਕਮੇਟੀ ਮੀਟਿੰਗਾਂ ਲਗਾਤਾਰ ਆਪਣੀਆਂ ਮੁਲਤਵੀ ਕੀਤੀਆਂ। ਤਾਂ ਤੁਸੀਂ ਦੇਖਿਆ ਮੁਲਤਵੀ ਕੀਤੀ 4 ਨਵੰਬਰ ਦੀ। ਤਾਂ ਬਿਲਕੁਲ ਉਸੇ ਤਰ੍ਹਾਂ ਸਾਨੂੰ ਲਗਭਗ ਪਤਾ ਚੱਲ ਚੁੱਕਿਆ ਸੀ ਵੀ ਬਿਲਕੁਲ ਜਿਹੜੇ ਫਾਈਨਾਂਸ ਮਿਨਿਸਟਰ ਹੈ, ਉਹ ਬਿਲਕੁਲ ਸੁਨਾਮ ਦੇ ਵਿੱਚ ਪਹੁੰਚ ਰਿਹਾ ਹੈ। ਤਾਂ ਬਿਲਕੁਲ ਕਿਦੋਂ ਨਾ ਕਿਦੋਂ ਆਪਾਂ ਨੂੰ ਪਤਾ ਚੱਲਿਆ ਸੀ, ਤਾਂ ਆਪਾਂ ਬਿਲਕੁਲ ਉੱਥੇ ਪਹੁੰਚੇ ਹਾਂ। ਤਾਂ ਜਾ ਕੇ ਆਪਣੀਆਂ ਜਿਹੜੀ ਗੱਲਾਂ ਸੀ ਆਪਾਂ ਫਿਰ ਉੱਥੇ ਜਾ ਕੇ ਰੱਖੀਆਂ। ਬਿਲਕੁਲ ਉਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਜਿਹੜੀ ਤੁਸੀਂ ਬਿਲਕੁਲ 4 ਅਗਸਤ ਦੀ ਮੀਟਿੰਗ ਤੋਂ ਲੈ ਕੇ ਤਾਂ ਜਿਹੜੀ 4 ਨਵੰਬਰ ਤੱਕ ਤੁਸੀਂ ਲੈ ਗਏ ਹੋ, ਲਗਾਤਾਰ ਮੀਟਿੰਗਾਂ ਮੁਲਤਵੀ ਕੀਤੀਆਂ। ਤਾਂ ਅੱਗੋਂ ਉਹਨਾਂ ਦਾ ਇਹੀ ਰਵੱਈਆ ਸੀ ਵੀ ਤੁਹਾਡੀਆਂ ਜਿਹੜੀਆਂ ਮੀਟਿੰਗਾਂ, ਤੁਹਾਡੀ ਮੈਡਮ ਨਹੀਂ ਬੈਠ ਰਹੀ, ਤਾਂ ਸੈਕਟਰੀ ਮੈਡਮ ਨਹੀਂ ਬੈਠ ਰਹੇ। ਤਾਂ ਬਿਲਕੁਲ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਮਨੀ ਚੋਣ ਹੋਣ ਲੈਂਦੀ ਹੈ, ਤਾਂ ਬਿਲਕੁਲ ਫਿਰ ਆਪਣਾ ਜਿਹੜਾ ਰੁਖ ਹੈ ਉਹ ਡਿਪਾਰਟਮੈਂਟ ਵੱਲ ਹੋਊਗਾ। ਤੁਸੀਂ ਵੀ ਦੇਖਿਆ ਲਗਾਤਾਰ ਸਰਕਾਰ ਆਪਣੀਆਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, 55% ਦੀ ਮੰਗ ਨੂੰ ਲੈ ਕੇ, ਜਾਂ ਆਪਣੀ ਜਿਹੜੀ ਉਮਰ ਹੱਦ ਦੀ ਮੰਗ ਨੂੰ ਲੈ ਕੇ, ਜਾਂ ਲੈਕਚਰਰ ਕੇਡਰ ਦੀ ਮੰਗ ਨੂੰ ਲੈ ਕੇ ਲਗਾਤਾਰ ਸਰਕਾਰ ਭੱਜੀ ਹੈ। ਹੁਣ ਵੀ ਤੁਸੀਂ ਬਿਲਕੁਲ ਇਸ ਤੇ ਸਤਰਕ ਰਹੋ। 26 ਨੂੰ ਆਪਣਾ ਬਿਲਕੁਲ ਬੇਰੁਜ਼ਗਾਰ ਰੋਸ ਰੈਲੀ ਜਿਹੜੀ ਆਪਾਂ ਤਰਨਤਾਰਨ ਰੱਖੀ ਹੈ, ਉਹਦੇ ਵਿੱਚ ਵੱਧ ਤੋਂ ਵੱਧ ਤੁਸੀਂ ਹਿੱਸਾ ਬਣੋ। ਤਾਂ ਇੱਕ ਜਿਹੜੀ ਅਪੀਲ ਹੈ ਤੁਹਾਨੂੰ ਵੀ ਆਪਾਂ ਫਿਰ ਇੱਕ ਵਾਰੀ 17 ਤਰੀਕ ਨੂੰ ਆਪਣੀ ਮੀਟਿੰਗ ਸੱਦ ਲਈ ਗਈ ਹੈ। ਬਿਲਕੁਲ 17 ਨੂੰ ਆਪਣੀ ਜੇ ਮੀਟਿੰਗ ਨਹੀਂ ਹੁੰਦੀ ਤਾਂ ਬਿਲਕੁਲ ਤੁਸੀਂ 26 ਤਰੀਕ ਨੂੰ ਤਿਆਰ ਰਹੋ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਤੁਹਾਡੇ ਕੋਲ ਸਮਾਂ ਹੈ। ਵਾਰ-ਵਾਰ ਤੁਹਾਨੂੰ ਕਿਹਾ ਜਾਂਦਾ ਹੈ, ਤੁਸੀਂ 200, 250, 300 ਜਣਾ ਨਿਕਲਦੇ ਹੋ, ਵਾਰ-ਵਾਰ ਤੁਹਾਨੂੰ ਇਹ ਅਪੀਲਾਂ ਕਰਦੇ ਹਾਂ, ਘਰੋਂ ਨਿਕਲੋ, ਹੁਣ ਆਪਣੇ ਕੋਲ ਸਮਾਂ ਹੈਗਾ ਹੈ। ਇੱਕ ਵਾਰੀ ਐਡਵਰਟਾਈਜ਼ਮੈਂਟ ਨਿਕਲ ਗਿਆ, ਪੇਪਰ ਕਰਾਉਣਾ ਆਪਾਂ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਤੁਸੀਂ ਬਸ ਇੱਕ ਵਾਰੀ ਐਡਵਰਟਾਈਜ਼ਮੈਂਟ ਤੇ ਸਾਰੇ ਜ਼ੋਰ ਲਾਓ। ਇਹ ਨਾ ਸੋਚੋ ਵੀ ਇਹ 26 ਤਰੀਕ ਨੂੰ ਲਾਸਟ ਦੇਣਗੇ ਭਰਤੀ ਜਾਂ ਅੱਗੇ ਪਿੱਛੇ ਹੋ ਜੂਗੀ, 27 ਚ ਕੰਪਲੀਟ ਹੋਊਗੀ।
ਇੱਕ ਵਾਰੀ ਤੁਸੀਂ ਸਾਰਿਆਂ ਨੇ ਐਡਵਰਟਾਈਜ਼ਮੈਂਟ ਤੇ ਜ਼ੋਰ ਲਾਉਣਾ ਹੈ। ਤਾਂ ਬਿਲਕੁਲ ਸਾਰੇ 26 ਤਰੀਕ ਨੂੰ ਤਿਆਰ ਰਹੋ। 17 ਤਰੀਕ ਨੂੰ ਇੱਕ ਵਾਰੀ ਆਪਾਂ ਨੂੰ ਫਿਰ ਸੱਦਿਆ ਗਿਆ। ਜੇ 17 ਤਰੀਕ ਤੱਕ ਆਪਣਾ ਕੋਈ ਮਾੜਾ ਮੋਟਾ ਭਿਣਕ ਨਹੀਂ ਨਿਕਲਦੀ ਅੰਦਰੋਂ ਜਾਂ ਕੁਝ ਨਿਕਲਦਾ ਨਹੀਂ, ਤਾਂ ਬਿਲਕੁਲ ਤੁਸੀਂ ਸਾਰਿਆਂ ਨੇ 26 ਤਰੀਕ ਦੀਆਂ ਵੀ ਹੀਰਾਂ ਕੱਤਣੀਆਂ। ਤਾਂ ਅਗਲੀ ਗੱਲ ਤੁਹਾਨੂੰ ਫਿਰ ਅਪੀਲ ਕਰਦਾ, ਵੇਖੋ, ਵਾਰ-ਵਾਰ ਤੁਹਾਨੂੰ ਅਪੀਲਾਂ ਕੀਤੀਆਂ, ਫੰਡ ਦੀ ਵੱਡੇ ਪੱਧਰ ਤੇ ਲੋੜ ਹੁੰਦੀ ਹੈ। ਤੁਸੀਂ ਸਾਰਿਆਂ ਨੇ 94642 83381 ਬਿਲਕੁਲ ਫੰਡ ਦਾ ਸਹਿਯੋਗ ਕਰਨਾ ਹੈ। ਤੁਸੀਂ ਘਰਾਂ 'ਚ ਬੈਠ ਕੇ, ਜਿਹੜੇ ਸਾਥੀ ਅੱਜ ਤੱਕ ਨਹੀਂ ਆਏ ਜਾਂ ਅੱਜ ਤੱਕ ਘਰੋਂ ਬਾਹਰ ਨਹੀਂ ਨਿਕਲੇ, ਤਾਂ ਸਾਰਿਆਂ ਨੂੰ ਅਪੀਲ ਹੈ, ਫੰਡ ਦਾ ਸਹਿਯੋਗ ਕਰੋ। 94642 83381। ਸਾਰੇ ਸਾਥੀ 26 ਤਰੀਕ ਨੂੰ ਤਿਆਰ ਰਹੋ। ਰੋਸ ਰੈਲੀ ਦੇ ਵਿੱਚ ਆਪਾਂ ਸਭ ਤੋਂ ਵੱਧ ਬਿਲਕੁਲ ਬੱਸਾਂ ਦਾ ਰੂਟ ਮਾਨਸੇ ਦਾ ਜਾਂ ਅਬੋਹਰੋਂ ਜਿਹੜੀਆਂ ਦੋ ਗੱਡੀਆਂ ਚੱਲਣ ਲੱਗੀਆਂ, ਇੱਕ ਬੱਸ ਜਾਂ ਕਰੂਜ਼ਰ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ, ਜਾਂ ਅੱਗੇ ਫਾਜ਼ਿਲਕਾ ਤੋਂ ਜਿਹੜੀ ਬੱਸ ਚੱਲੂਗੀ ਉਹ ਤੁਹਾਨੂੰ ਦੱਸ ਦਿੱਤੀ ਜਾਊਗੀ, ਮਾਨਸੇ ਬਠਿੰਡੇ ਵਾਲੀ ਤੁਹਾਨੂੰ ਦੱਸ ਦਿੱਤੀ ਜਾਊਗੀ। ਜਿੱਥੋਂ ਜਿੱਥੋਂ ਵੀ ਕੇਡਰ ਆਊਗਾ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਊਗਾ। ਤਾਂ ਬਿਲਕੁਲ ਤੁਸੀਂ ਇੱਕ ਥੱਲੇ ਟੈਲੀਗ੍ਰਾਮ ਦਾ ਗਰੁੱਪ ਹੈ, ਉਹ ਜੁਆਇਨ ਕਰਨਾ ਹੈ, ਇੱਕ WhatsApp group ਹੈ, ਤੁਸੀਂ ਉਹ ਜੁਆਇਨ ਕਰਨਾ ਹੈ, ਇੱਕ ਤੁਸੀਂ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਹੈ। ਤਾਂ ਸਾਥੀਓ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਿਓ, ਥੱਲੇ ਸਾਰੇ ਲਿਖਿਓ ਜਿਹੜੇ ਵੀ ਤੁਸੀਂ ਮੰਗ ਨਾਲ ਪੀੜਤ ਹੋ। ਸਾਰੇ ਸਾਥੀ ਇਹ ਸਾਰੇ ਕਮੈਂਟ ਸਰਕਾਰ ਤੁਹਾਡੀ ਦੇਖਦੀ ਹੈ, ਤਾਂ ਤੁਸੀਂ ਸਾਰਿਆਂ ਨੇ ਕਮੈਂਟ ਕਰਨਾ ਹੈ। ਜੇ ਤੁਸੀਂ 55% ਨਾਲ ਪੀੜਤ ਹੋ ਤਾਂ ਉਹ ਮੰਗ ਲਿਖਣੀ ਹੈ, ਜੇ ਤੁਸੀਂ ਮਾਸਟਰ ਕੇਡਰ ਦੀ ਮੰਗ ਨਾਲ ਪੀੜਤ ਹੋ ਤਾਂ ਉਹ ਲਿਖਣੀ ਹੈ, ਲੈਕਚਰਰ ਕੇਡਰ ਦੀ ਮੰਗ ਨਾਲ। ਸਾਰੇ ਸਾਥੀ ਆਪਣੀ ਆਪਣੀ ਮੰਗਾਂ ਨਾਲ ਤਾਂ ਥੱਲੇ ਸਾਰੇ ਲਿਖੋ, ਮਾਸਟਰ ਕੇਡਰ ਦਾ ਨੋਟੀਫਿਕੇਸ਼ਨ ਜਾਰੀ ਕਰੋ। ਧੰਨਵਾਦ ਸਾਥੀਓ।